ਮੰਚ ਤੇ ਬੈਠੇ ਸਿੰਘ ਸਾਹਿਬਾਨ ਤੇ ਹੋਰ ਸਾਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਮਾਮਲਿਆਂ 'ਚ ਸ਼ਾਇਦ ਸਭ ਤੋਂ ਅਨਪੜ੍ਹ ਮੈਂ ਆ, ਇਸ ਕਰਕੇ ਸ਼ੁਰੂ 'ਚ ਹੀ ਮਾਫੀ ਮੰਗਦਾ। ਪਰ ਜਿੰਨਾ ਕੁ ਮੈਨੂੰ ਸਮਝ ਦੀ ਲੋੜ ਹੈ, ਉਹ ਮੈਂ ਇਕੱਲਾ ਸਮਝ ਤੱਕ ਸੀਮਿਤ ਨਹੀਂ ਰੱਖਦਾ, ਜ਼ਿੰਦਗੀ 'ਚ ਉਤਾਰਦਾ ਵੀ ਹਾਂ, ਜਿਹੜੀ ਪਿਆਰੇ ਲਾਲ ਗਰਗ ਜੀ ਬਾਰ-ਬਾਰ ਗੱਲ ਕਰਕੇ ਗਏ ਆ। ਤੇ ਸਾਨੂੰ ਚੰਗਾ ਵੀ ਲੱਗਦਾ ਕਿ ਸਿੱਖੀ, ਸਾਨੂੰ ਉਸ ਗੱਲ ਦਾ ਮਾਣ ਵੀ ਮਹਿਸੂਸ ਹੁੰਦਾ ਕਿ ਸਾਨੂੰ ਇੱਕ ਬਹੁਤ ਵਧੀਆ ਜੀਵਨ ਜਾਚ ਸਿੱਖੀ ਫਲਸਫੇ ਨੇ ਸਿਖਾਈ, ਜਿਹੜੀ ਕਿ ਦੁਨੀਆ ਨਾਲੋਂ ਅਲੱਗ ਆ। ਬਾਕੀ ਮੈਂ ਆਪਣੀ ਗੱਲ ਇਸ ਤਰ੍ਹਾਂ ਸ਼ੁਰੂ ਕਰਦਾ ਕਿ ਇਹ ਗੱਲ ਠੀਕ ਹੈ, ਸਵਰਾਜ ਜੀ ਨੇ ਆਪਣੇ ਢੰਗ ਨਾਲ ਬਹੁਤ ਸੋਹਣੀ ਗੱਲ ਕਹੀ ਆ ਕਿ ਸਿੱਖ ਕੋਈ ਅਲੱਗ ਆਈਲੈਂਡ ਤੇ ਨਹੀਂ ਬੈਠੇ ਕਿ ਇਹਨਾਂ ਨੇ ਉਹਦੇ ਤੇ ਕਬਜ਼ਾ ਕਰਨਾ ਆਈਲੈਂਡ ਦੇ ਉੱਤੇ, ਤੇ ਤੁਸੀਂ ਚੱਕ ਲਓ ਕੁਹਾੜੀਆਂ, ਚੱਕ ਲਓ ਪੁਰਾਣੀਆਂ ਬਰਛੀਆਂ ਤੇ ਤੁਸੀਂ ਉਹਦੇ ਤੇ ਹਮਲਾ ਕਰਕੇ ਤੇ ਲੀਡਰੀ ਕਾਇਮ ਕਰੋ, ਜਿਸ ਤਰ੍ਹਾਂ ਪੁਰਾਣੇ ਆਦੀਵਾਸੀ ਕਰਦੇ ਸੀਗੇ, ਹੈੱਡ ਹੰਟਿੰਗ ਕਰਦੇ ਸੀ, ਇੱਕ ਦੂਜਿਆਂ ਤੇ ਹਮਲਾ ਕਰਦੇ ਸੀ, ਜਾਂ ਅਫਰੀਕਨ ਕੰਟਰੀਆਂ ਦੇ ਵਿੱਚ ਅਜੇ ਵੀ ਚੱਲਿਆ ਜਾਂਦਾ, ਹੇਟੀ ਦੇ ਵਿੱਚ ਚੱਲਿਆ ਜਾਂਦਾ, ਕਈ ਜਗ੍ਹਾ ਤੇ ਕਈ ਕੁਛ ਇਹੋ ਜਿਹਾ ਚੱਲੀ ਜਾਂਦਾ। ਆਪਾਂ ਜੇ ਓਵਰਆਲ ਹੋਲਿਸਟਿਕ ਪਰਸਪੈਕਟਿਵ ਆ, ਜਿਹੜਾ ਦੁਨੀਆ ਕਿੱਧਰ ਨੂੰ ਜਾ ਰਹੀ, ਕੀ ਦੁਨੀਆ 'ਚ ਬਣ ਰਿਹਾ, ਜੇ ਉਹਦੇ ਲਈ ਅੱਖਾਂ ਤੇ ਕੰਨ ਖੋਲ੍ਹੇ ਹੀ ਨਹੀਂ ਹੈ ਤੇ ਅਸੀਂ ਐਵੇਂ ਆਪਣੇ ਖੂਹ 'ਚ ਡੱਡੂ ਵਾਂਗੂ ਛਾਲਾਂ ਮਾਰੀ ਜਾਂਦੇ ਹਾਂ, ਆਹ ਕਰਨਾ, ਆਹ ਕਰਨਾ। ਔਰ ਸਭ ਤੋਂ ਵੱਧ ਸਾਨੂੰ ਜਿਹੜੀ ਖੁਸ਼ੀ ਹੁੰਦੀ ਆ ਦੂਜਿਆਂ ਨੂੰ ਨਿੰਦ ਕੇ, ਉਹਨੇ ਮਾੜਾ ਕੀਤਾ, ਉਹਨੇ ਮਾੜਾ ਕੀਤਾ, ਤੇ ਜਿਹੜਾ ਉਹਦਾ ਅੰਤ ਨਿਕਲਦਾ ਕਿ ਇਹਦੇ ਇਹਦੇ ਕਰਕੇ ਮੈਂ ਬਹੁਤ ਚੰਗਾ, ਕਿਉਂਕਿ ਤੁਸੀਂ ਸਾਰਿਆਂ ਨੂੰ ਨਿੰਦ ਗਏ ਨਾ, ਫਿਰ ਤੁਸੀਂ ਚੰਗੇ ਬਚੇ ਇਕੱਲੇ। ਉਹ ਇਹ ਬੰਦੇ ਨਹੀਂ ਸੋਚਦੇ ਵੀ ਜੇ ਅਸੀਂ ਨਿੰਦਦੇ ਹੀ ਇੰਨਾ ਆ, ਨਿੰਦਣ ਕਰ ਅਸੀਂ ਇੰਨੇ ਵੱਡੇ ਬਣ ਗਏ ਆ। ਕ੍ਰਿਟਿਸਿਜ਼ਮ ਹੋਰ ਚੀਜ਼ ਹੁੰਦੀ ਆ, ਪਰ ਨਿੰਦਣਾ ਇੱਕ ਹੋਰ ਚੀਜ਼ ਹੁੰਦੀ ਆ। ਮੈਂ ਬਿਲਕੁਲ ਹੀ ਟਾਈਮ ਦੇ ਵਿੱਚ ਰਹੂੰਗਾ, ਮੈਂ ਬਿਲਕੁਲ ਦੋ ਚਾਰ ਨੁਕਤੇ ਮਾੜੀਆਂ ਮਾੜੇ ਗੱਲ ਕਰਕੇ ਇਸ਼ਾਰਾ ਮੌਜ਼ਮ ਬੈਠ ਜਾਣਾ। ਅੱਜ ਦੀ ਦੁਨੀਆ ਜਿੱਥੇ ਡੈਮੋਕ੍ਰੇਸੀ ਸਾਨੂੰ ਇੰਨੇ ਢੋਲ ਢਮੱਕੇ ਨਾਲ ਦਿੱਤੀ, ਸੰਵਿਧਾਨ ਦਿੱਤਾ ਸਾਰਾ, ਇਹ ਉਸ ਡੈਮੋਕ੍ਰੇਸੀ ਤੋਂ ਵੀ ਮੁਨਕਰ ਹੋਣ ਵਾਲੀ ਆ ਔਰ ਹੋ ਰਹੀ ਆ, ਹੋ ਜਾਣੀ ਆ। ਜਿਸ ਕਿਸਮ ਦੀ ਅਮਰੀਕਾ 'ਚ ਜਿੱਤਾਂ ਹੋਈਆਂ, ਜਿਸ ਕਿਸਮ ਦਾ ਫਰਾਂਸ ਦਾ, ਜਿਸ ਕਿਸਮ ਦਾ ਜਰਮਨ ਦਾ, ਇੱਕੋ ਛੱਡ ਦਿਓ ਯੂਕੇ ਦੇ ਵਿੱਚ ਲੇਬਰ ਪਾਰਟੀ ਆ ਗਈ, ਬਾਕੀ ਸਭ ਜਗ੍ਹਾ ਫਾਰ ਰਾਈਟ ਆ ਰਹੇ ਆ, ਜਿਨ੍ਹਾਂ ਨੇ ਭੋਰਾ ਭਰ ਪਰਵਾਹ ਨਹੀਂ ਕਰਨੀ ਕਿਹੜਾ ਕਾਨੂੰਨ ਆ ਤੇ ਕਿਹੜੀ ਡੈਮੋਕ੍ਰੇਸੀ ਆ ਤੇ ਕਿਹੜੇ ਉਹਨਾਂ ਦੇ ਲੋਕਾਂ ਦੇ ਸਿਵਲ ਸੁਸਾਇਟੀ ਆ, ਕਿਹੜੇ ਰਾਈਟ ਆ। ਕੀ ਸਿੱਖ ਜਿਹੜੀ ਦੁਨੀਆ ਦੀ ਇਸ ਪਾਸੇ ਨੂੰ ਧਾਰਾ ਆ ਰਹੀ ਆ, ਵਿੱਚੇ ਪੂਤਨ ਜੇ ਕਿਸਮ ਨਾਲ ਉਹ ਆਪਣੇ ਡਿਫੈਂਸ 'ਚ ਕਰ ਰਿਹਾ, ਪਰ ਆਪਣੇ ਢੰਗ ਨਾਲ ਕਰ ਰਿਹਾ ਜੋ ਕਰ ਰਿਹਾ, ਉਹਨੂੰ ਵੀ ਘੇਰਾ ਪਿਆ ਆ, ਉਹ ਵੀ ਆਪਣੇ ਤੌਰ ਤੇ ਆ, ਜੋ ਚਾਈਨਾ ਜਿਵੇਂ ਪੂਰਾ ਹੈ। ਕੀ ਅਸੀਂ ਜਿਹੜੀਆਂ ਸਾਡੇ ਚਾਰੇ ਪਾਸੇ ਸ਼ਕਤੀਆਂ ਹੈਗੀਆਂ ਉਹਨਾਂ ਤੋਂ ਅਵਗਤ ਹੈ? ਚਾਈਨਾ ਤੁਹਾਡੇ ਚਾਰੇ ਪਾਸੇ ਬੈਠਾ, ਸ਼੍ਰੀਲੰਕਾ 'ਚ, ਮਾਲਦੀਵ ਦੇ ਵਿੱਚ, ਉਹਨਾਂ ਵੱਲ ਅਸੀਂ, ਮਤਲਬ ਤੁਸੀਂ ਲਾ ਲਓ ਨਾਰਥ ਈਸਟ ਦੇ ਵਿੱਚ ਤੁਹਾਡੇ ਆਪਣੇ ਮਨੀਪੁਰ ਦਾ, ਹੋਰ ਸਾਰੇ ਦਾ, ਉਹ ਇੱਕ ਘੱਟ ਗਿਣਤੀਆਂ ਦਾ ਮਾਮਲਾ, ਉੱਥੇ ਕ੍ਰਿਸਚੀਅਨਟੀ ਦਾ ਮਾਮਲਾ, ਕਦੀ ਸਾਡੇ ਇਹ ਵਿਚਾਰ ਚਰਚਾ ਆਉਂਦੀ ਨਹੀਂ। ਅਸੀਂ ਐਉਂ ਲੱਗਦੇ ਹਾਂ ਕਿ ਅਸੀਂ ਇੱਕ ਬਿਲਕੁਲ ਜਜ਼ੀਰੇ ਤੇ ਬੈਠੇ ਹਾਂ, ਆਈਸੋਲੇਟਡ ਬੈਠੇ ਹਾਂ, ਆਪਣੇ ਮਸਲੇ ਧੁੱਸ ਦੇ ਕੇ ਅਸੀਂ ਖਤਮ ਕਰ ਲਾਂਗੇ। ਇੰਜ ਥੋੜ੍ਹੀ ਹੋਣੇ ਆ। ਅੱਜ ਜਿਸ ਯੁੱਗ ਦੇ ਵਿੱਚ ਅਸੀਂ ਜੀ ਰਹੇ ਹਾਂ, ਉਹ ਰੀਅਲ ਵਰਲਡ ਤੇ ਉਹਦੀ ਕੋਈ ਤਾਕਤ ਹੀ ਨਹੀਂ ਰਹੀ। ਜਿਹੜਾ ਰੀਅਲ ਵਰਲਡ ਅਸੀਂ ਲਿਵ ਕਰਦੇ ਹਾਂ, ਉਹ ਤੇ ਸਾਰੇ ਦਾ ਸਾਰਾ ਚੱਕ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਲੈ ਗਏ ਆ, ਉਹ ਅੱਜ ਦੀ ਡਿਜੀਟਲ ਵਰਲਡ ਦੇ ਵਿੱਚ ਲੈ ਗਏ ਆ। ਰਾਤੋਂ ਰਾਤ ਗੇਮ ਬਦਲ ਕੇ ਉਹ ਰੱਖਦੇ ਆ। ਤੁਹਾਡੇ ਸਾਹਮਣੇ ਹੁਣੇ ਜਿਹੜੀਆਂ ਅਮਰੀਕਨ ਚੋਣਾਂ ਹੋਈਆਂ, ਕਿਵੇਂ ਉਹ ਆਪ, ਕੀ ਨਾਂ ਆ ਉਹਦਾ ਜਿਹਦਾ, ਐਲਨ ਮਸਕ, ਉਹ ਆਪ ਸਿੱਧੇ ਤੌਰ ਤੇ ਖੜਾ ਹੋ ਗਿਆ, ਕਾਰਪੋਰੇਟ ਵੱਡਾ, ਐਡਾ ਵੱਡਾ, ਸਾਰੀ ਉਹਦੀ ਕਿੰਨੀ ਆ ਸਟਾਰਲਿੰਕ, ਐਡੀ ਵੱਡੀ ਸੈਟੇਲਾਈਟ ਦਾ ਸਾਰਾ ਵੱਡਾ ਉਹਦਾ ਆੜ ਜਗਾੜਿਆ ਕਿ ਦੁਨੀਆ ਦੇ ਵਿੱਚ ਕਿਸੇ ਦੀ ਗੇਮ ਕਦੋਂ ਵੀ ਕਦੀ ਵੀ ਘੁਮਾ ਸਕਦੇ ਆ। ਅੱਜ ਸਾਡਾ ਜੇ ਕੋਈ ਜੋ ਜਿੱਥੇ ਜਿੱਥੇ ਵੀ ਮੂਵਮੈਂਟ ਹੁੰਦੀ ਹੈ, ਜਿੱਥੇ ਜਿੱਥੇ ਵੀ ਸਟਰਗਲ ਹੋ ਰਿਹਾ, ਫਟ ਦੇਣੀ ਇੰਟਰਨੈਟ ਸ਼ਟ ਕਰੋ। ਜਦੋਂ ਹੋਇਆ ਧਾਰਾ ਤਿੰਨ ਸੌ ਸੱਤਰ ਹੋਈ, ਤਿੰਨ ਮਹੀਨੇ ਇੰਟਰਨੈਟ ਬੰਦ ਕਰਤਾ। ਮਣੀਪੁਰ ਆ, ਇੰਟਰਨੈਟ ਬੰਦ ਕਰ। ਦੁਨੀਆ ਤੇ ਉੱਥੋਂ ਦੀ ਉੱਥੋਂ ਚੱਲਣ ਡਈ ਹੈ। ਦੁਨੀਆ ਨੂੰ ਕੰਟਰੋਲ ਤੇ ਉਸ ਉਸ ਸ਼ਕਤੀਆਂ ਰਾਹੀਂ ਜਿਹੜੀਆਂ ਅਦਿੱਖ ਆ। ਸਾਡੀ ਆਜ਼ਾਦੀ, ਸਾਡੀ ਸੋਚ ਸੋਚ ਜਿਹਨੂੰ ਜਿਹਨੂੰ ਪੋਸਟ ਟਰੁੱਥ ਕਹਿੰਦੇ ਆ, ਜਿਹਨੂੰ ਮਰਜ਼ੀ ਜਿੱਧਰ ਨੂੰ ਮਰਜ਼ੀ ਲਈ ਚੱਲੋ। ਜਾਣੀ ਲੋਕਾਂ ਨੂੰ ਜਦੋਂ ਦੂਜੀ ਸਾਈਡ, ਅਸਲੀ ਸਾਈਡ ਆਉਣ ਹੀ ਨਹੀਂ ਦੇਣੀ ਆ। ਮੈਂ ਤੇ ਬਹੁਤ ਧੰਨਵਾਦੀ ਹਾਂ ਜਿਹੜਾ ਛੋਟਾ ਛੋਟਾ ਸੋਸ਼ਲ ਮੀਡੀਆ ਹੈ, ਜਿਹੜਾ ਆਪਣੇ ਛੋਟੇ ਛੋਟੇ ਜਰਨਲਿਸਟਾਂ ਨੇ ਖੋਲ੍ਹਿਆ, ਉਹਦੇ ਕਰਕੇ ਲੋਕਾਂ ਦੀ ਆਵਾਜ਼ ਲੋਕਾਂ ਕੋਲ ਜਿਹੜੀ ਸਹੀ ਆਵਾਜ਼ ਹੈ ਕਿਤੇ ਨਾ ਕਿਤੇ ਪਹੁੰਚ ਰਹੀ ਹੈ। ਜਿਹੜਾ ਮੇਨ ਸਟ੍ਰੀਮ ਹੈ ਉਹ ਤੇ ਸਿੱਧਾ ਸਿੱਧਾ ਐਨ ਤੂਤਾ ਬਣਿਆ ਹੋਇਆ। ਫਿਰ ਲੋਕ ਕਿੱਥੋਂ ਸੋਚਣ, ਕਿੱਥੋਂ ਚੰਗੇ ਫੈਸਲੇ ਲੈਣ, ਕਿ ਕਿਹਨੂੰ ਲੀਡਰ ਬਣਾਉਣਾ, ਕਿਹੜੀ ਪਾਰਟੀ ਬਣਾਉਣੀ, ਕਿੱਥੋਂ ਹੋਊਗਾ, ਬੜਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਪਾਗਲ ਕੀਤਾ ਪਿਆ ਲੋਕਾਂ ਨੂੰ। ਇਸ ਲਈ ਜਿਹੜੇ ਹਾਲਾਤ ਆ, ਪਹਿਲਾਂ ਅਸੀਂ ਉਸ ਨੂੰ ਆਬਜੈਕਟਿਵ ਕੰਡੀਸ਼ਨ ਦਾ ਆਬਜੈਕਟਿਵ ਐਨਾਲਿਸਿਸ ਕੀਤਾ ਜਾਏ। ਔਰ ਸਾਡੇ ਦੇਸ਼ 'ਚ ਵੀ ਆ ਹੁਣ ਜਿੱਦਣ ਟਰੰਪ ਨੇ ਮੇਰੇ ਖਿਆਲ ਛੱਬੀ ਜਨਵਰੀ ਨੂੰ ਜਾਂ ਉਨੱਤੀ ਜਾਂ ਜਦੋਂ ਵੀ ਜਨਵਰੀ ਦੇ ਚੌਥੇ ਹਫ਼ਤੇ ਲੈ ਲੈਣਾ ਚਾਰਜ ਲੈ ਲੈਣਾ, ਸਾਡਾ ਯਾਰ ਹੈ, ਸਾਡਾ ਪ੍ਰਧਾਨ ਮੰਤਰੀ ਵੀ ਉਹਨਾਂ ਦਾ ਯਾਰ ਹੈ। ਤੇ ਦੇਖਿਓ ਤਾਂ ਇੱਥੇ ਵੀ ਹੁਣ ਖੁਸ਼ੀਆਂ ਤੇ ਹੈ ਹੀ ਹੈ ਇਸ ਗੱਲ ਦੀਆਂ ਵੀ ਸਾਡੀ ਉੱਧਰ ਵੀ ਹੈ, ਉੱਧਰ ਵੀ ਹੈ, ਸਾਰੇ ਪਾਸੇ। ਇੱਥੇ ਵੀ ਜਿਹੜਾ ਹਿੰਦੂਤਵਾ ਏਜੰਡਾ ਅੱਗੇ ਨਾਲੋਂ ਬਹੁਤ ਸਟਰੋਂਗਲੀ ਆਊਗਾ। ਇਸ ਗੱਲ ਨੂੰ ਸਾਨੂੰ ਸੋਚਣਾ ਪਊਗਾ ਕਿ ਉਹ ਆ ਮੈਂ ਹੁਣੇ ਪੜ੍ਹ ਰਿਹਾ ਸੀਗਾ, ਪਤਾ ਨਹੀਂ ਕਿਹੜੀ ਛੋਟੀ ਜਿਹੀ ਜਗ੍ਹਾ ਮੇਰਠ ਦੇ ਲਾਗੇ, ਤੀਏ ਦਿਨ ਕੋਰਟ ਦੇ ਰਾਹੀਂ ਆਰਡਰ ਲੈ ਕੇ ਤੁਰੇ ਹੀ ਰਹਿੰਦੇ ਆ ਕਿ ਇੱਥੇ ਜੀ ਮਸਜਿਦ ਦੇ ਥੱਲੇ ਮੰਦਿਰ ਆ। ਉਹ ਫੇਰ ਉਹ ਕੁੱਟਦੇ ਦੋ ਬੰਦੇ ਮਰ ਗਏ। ਚੱਲਿਆ ਨਾ ਏਜੰਡਾ, ਡਿਸਕੋਰਸ ਚੱਲਿਆ ਨਾ। ਸਾਨੂੰ ਇਸ ਗੱਲ ਤੋਂ ਵਿਹਲ ਨਹੀਂ ਹੈ ਕਿ ਉਹਨੂੰ ਠੋਕਣਾ, ਉਹਨੂੰ ਲਾਹੁਣਾ, ਉਹਨੂੰ ਮਾਰਨਾ, ਆਹ ਲੈ ਗਿਆ, ਉਹ ਲੈ ਗਿਆ। ਯਾਰ ਸਾਡੀ ਕਮਿਊਨਿਟੀ ਦੁਨੀਆ 'ਚ ਜੀਂਦੀ ਆ ਕਿਤੇ। ਐਡੇ ਐਡੇ ਵੱਡੇ ਪ੍ਰੋਸੈਸ ਚੱਲ ਰਹੇ ਆ, ਐਡੀ ਐਡੀ ਵੱਡੀ ਪੋਲਿਟਿਕਸ ਚੱਲ ਰਹੀ ਆ, ਉਹਨੂੰ ਅਸੀਂ ਸੰਬੋਧਿਤ ਹੋਣ ਲਈ ਤਿਆਰ ਨਹੀਂ। ਇੱਕ ਗੱਲ ਮੈਂ ਦੱਸ ਦਿਆਂ, ਇੰਜ ਹੁੰਦਾ, ਤੁਹਾਡੀ ਸੋਚ ਇੱਕਦਮ ਬਦਲ ਜੂਗੀ ਜੇ ਰੈਫਰੈਂਸ ਬਦਲ ਦੋ ਤੇ। ਪਿੰਡ 'ਚ ਕਿੰਨੀਆਂ ਲੜਾਈਆਂ ਹੁੰਦੀਆਂ, ਧੜੇਬੰਦੀ ਹੁੰਦੀ ਆ, ਪੰਚਾਇਤੀ ਚੋਣਾਂ 'ਚ ਦੇਖ ਲਓ ਕਿਵੇਂ ਐ ਵੱਡੂ ਟੁੱਕੂ ਹੁੰਦੇ ਆ ਵੀ ਛੱਡਣਾ ਨਹੀਂ, ਗੋਲੀਆਂ ਵੀ ਚੱਲਦੀਆਂ। ਪਰ ਜੇ ਪਤਾ ਲੱਗ ਜੇ ਕਿ ਉਹ ਜਿਹੜੇ ਪਰਲੇ ਪੰਜ ਪਿੰਡ ਆ, ਸਾਡੇ ਪਿੰਡ ਤੇ ਹਮਲਾ ਕਰਨਾ, ਇਹ ਸਾਰੇ ਇਕੱਠੇ ਹੁੰਦੇ ਆ। ਰੈਫਰੈਂਸ ਬਦਲ ਗਿਆ ਨਾ, ਉਹ ਕਹਿਣਗੇ ਯਾਰ ਪਹਿਲਾਂ ਪਿੰਡ ਬਚਾਓ, ਆਪ ਆਪਸ ਵਿੱਚ ਬਾਅਦ ਚ ਲੜ ਲਾਂਗੇ। ਅਸੀਂ ਕੀ ਕਰਦੇ ਆ ਕਿ ਅਸੀਂ ਉਸ ਲਾਰਜਰ ਸਿਚੁਏਸ਼ਨ ਨੂੰ ਦੇਖ ਕੇ ਆਪਣੇ ਪੰਥ ਦਾ, ਆਪਣੇ ਕਮਿਊਨਿਟੀ ਦਾ, ਬਰਾਦਰੀ ਦਾ, ਸੋਚ ਦਾ ਕੋਈ ਸੋਸ਼ਲ ਪ੍ਰੋਗਰਾਮ, ਕੋਈ ਕਲਚਰਲ ਪ੍ਰੋਗਰਾਮ, ਕੋਈ ਇੰਟੈਲੈਕਚੁਅਲ ਪ੍ਰੋਗਰਾਮ, ਜਿੱਥੇ ਸਾਡੀ ਬ੍ਰੇਨ ਸਟਾਰਮ ਹੋਏ, ਆਪਾਂ ਇਹਨਾਂ ਵੱਡੀਆਂ ਤੋਂ ਵੱਡੀਆਂ ਸਾਰੀਆਂ ਹਸਤੀਆਂ ਨੂੰ, ਦੁਨੀਆ ਦੀਆਂ ਤਾਕਤਾਂ ਨੂੰ ਸੰਬੋਧਿਤ ਹੋਈਏ, ਉਹਦੇ 'ਚ ਆਪਣੀ ਜਗ੍ਹਾ ਬਣਾਈਏ। ਉਸ ਨੂੰ ਕਰਨ ਦੀ ਜਗ੍ਹਾ ਸਾਡੀ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੀ ਨੈਗੇਟਿਵ ਹੋ ਚੁੱਕੇ ਹਾਂ। ਉਸ ਮੈਂਟੈਲਿਟੀ 'ਚੋਂ ਸਾਨੂੰ ਬਾਹਰ ਆਉਣਾ ਪਊਗਾ। ਮੈਨੂੰ ਹੁਣ ਦੱਸੋ ਕਿ ਕੀ ਐਸ ਜੀ ਪੀ ਸੀ ਹਵਾ 'ਚ ਬਣਨੀ ਆ, ਵਿੱਚੋਂ ਹੀ ਬੰਦਿਆਂ ਤੋਂ ਬਣਨੀ ਆ? ਹੁਣ ਐਸ ਜੀ ਪੀ ਸੀ ਦਾ ਆਪਾਂ ਕਹਿੰਦੇ ਆ ਕਿ ਹੋਰ ਤਰੀਕੇ ਨਾਲ ਬੜੇ ਬੜੇ ਸੋਹਣੇ ਸੋਹਣੇ ਪ੍ਰੋਗਰਾਮ ਇੱਥੇ ਲੈ ਕੇ ਆਉਂਦੇ ਆ, ਇੰਜ ਹੋ ਜੇ, ਵਧੀਆ ਵਧੀਆ ਬੰਦੇ ਹੋਣ, ਸਿਆਣੇ ਸਿਆਣੇ, ਬੀਬੇ ਬੀਬੇ, ਹੈ ਨਾ, ਦੁੱਧ ਧੋਤੇ ਬੰਦੇ ਲੱਭੋ, ਫਿਰ ਉਹ ਪਾਰਟੀ ਬਣਾਉਣ, ਫਿਰ ਉਹ ਐਸ ਜੀ ਪੀ ਸੀ 'ਚ ਵੀ ਖੜੇ ਹੋਣ। ਇਹ ਕਦੀ ਨਹੀਂ ਹੋਣਾ, ਨਾ ਕਦੀ ਦੁਨੀਆ 'ਚ ਹੋਇਆ। ਕਿੱਥੇ ਹੋਇਆ ਮੈਨੂੰ ਇੰਜ ਦੱਸੋ। ਪੋਲਿਟਿਕਸ ਹਮੇਸ਼ਾ ਇਹੋ ਜਿਹੀ ਰਹੀ ਆ, ਉਹ ਥੋੜੀ ਬਹੁਤ ਡਿਗਰੀਜ਼ ਦੇ ਵਿੱਚ ਉਹ ਉਹਨੂੰ ਇੰਪਰੂਵ ਕੀਤਾ ਗਿਆ ਜਾਂ ਹਾਲਾਤਾਂ ਵਿੱਚ ਮਜਬੂਰੀ 'ਚ ਇੰਪਰੂਵ ਹੋਈ ਹੈ। ਇਸ ਲਈ ਜਿੰਨਾ ਕਿ ਸਾਡੇ ਕੋਲ ਜਿਹੋ ਜਿਹਾ ਹੈ, ਉਹਦੇ 'ਚ ਇੰਪਰੂਵਮੈਂਟ ਕਿਵੇਂ ਕਰਨੀ, ਉਹਦੇ ਬਾਰੇ ਸੋਚੋ। ਤੁਸੀਂ ਨਵਾਂ ਤੁਹਾਡੇ ਕੋਲ ਕੁਛ ਨਹੀਂ ਹੋਣਾ। ਸਾਡੇ ਕੋਲ ਕਿਹੜੇ ਸਾਧਨ ਆ, ਸਾਡੇ ਕੋਲ ਕਿਹੜਾ ਮੀਡੀਆ, ਸਾਡੇ ਕੋਲ ਕਿਹੜਾ ਪੈਸਾ, ਕੀ ਕਿ ਕਿੰਨੇ ਕੁ ਤੁਸੀਂ ਮੁਕਾਬਲਾ ਕਰ ਲਓਗੇ ਜਿਹੜੇ ਐਸਟੈਬਲਿਸ਼ਡ ਸਿਸਟਮ ਆ। ਆਪਾਂ ਇਹ ਨਾ ਕਰੀਏ ਕਿ ਜਿਹੜਾ ਹੈਗਾ ਉਹਨੂੰ ਤੇ ਢਾਉਣ ਵੱਲ ਲੱਗੇ ਰਹੀਏ ਤੇ ਖੁਸ਼ ਬੜੇ ਹੋਈਏ ਕਿ ਅੱਜ ਠੋਕ ਕੇ ਆ ਗਿਆ ਮੈਂ, ਔਰ ਬਣਾਉਣ ਵੱਲ ਜੇ ਪੁੱਛੇ ਵੀ ਫਿਰ ਬਣਾਇਆ ਕੀ, ਉਹ ਤੇ ਅਜੇ ਪਤਾ ਨਹੀਂ, ਉਹ ਤੇ ਸੋਚਾਂਗੇ। ਇਹ ਨੈਗੇਟਿਵ ਸੋਚ ਆ, ਬਹੁਤ ਆਤਮਘਾਤੀ ਸੋਚ ਆ। ਸਾਨੂੰ ਇਸ ਸੋਚ ਚੋਂ ਬਾਹਰ ਆਉਣਾ ਚਾਹੀਦਾ। ਔਰ ਜਿਸ ਕਿਸਮ ਦੀ ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ, ਪਿਆਰੇ ਲਾਲ ਗਰਗ ਉਹਨਾਂ ਨੇ ਤੇ ਬਹੁਤ ਹੀ ਸੋਹਣੇ ਪਰਸਪੈਕਟਿਵ 'ਚ ਸਾਰੀ ਗੱਲ ਕਰ ਹੀ ਦਿੱਤੀ ਹੈ ਕਿ ਐਡਾ ਵੱਡਾ ਦੁਨਿਆਵੀ ਮਾਨਵਵਾਦੀ ਫਲਸਫਾ, ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੋਊਗਾ ਕਿ ਜੇ ਇਹ ਸਾਡੀਆਂ ਆਪਸੀ ਚੁੰਝ ਫਸਾਈ ਦੇ ਵਿੱਚ ਹੀ ਖਤਮ ਹੋ ਜੇ। ਔਰ ਭਾਵੇਂ ਉਹ ਐਸ ਜੀ ਪੀ ਸੀ, ਮੈਂ ਲਾਸਟ ਗੱਲ ਕਹਿ ਕੇ ਬੰਦ ਕਰਦਾ, ਭਾਵੇਂ ਉਹ ਐਸ ਜੀ ਪੀ ਸੀ ਹੈ, ਭਾਵੇਂ ਉਹ ਸਾਡੇ ਪੋਲੀਟੀਕਲ ਇੰਸਟੀਟਿਊਸ਼ਨ ਆ, ਭਾਵੇਂ ਉਹ ਸੁਧਾਰ ਲਹਿਰ ਵਾਲੇ ਆ, ਭਾਵੇਂ ਉਹ ਅਕਾਲੀ ਦਲ ਆ, ਇਹ ਸਾਰੇ ਜਿਹੋ ਜਿਹੇ ਵੀ ਹੈਗੇ ਆ, ਉਹਨਾਂ ਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਥੋੜੀ ਬਹੁਤ ਸੱਤਾ 'ਚ ਲਿਆਉਣਾ। ਸਾਡੀ ਇੱਕੋ ਇੱਕ ਰੀਜਨਲ ਪਾਰਟੀ ਆ, ਹੋਰ ਤੇ ਕੋਈ ਤੁਹਾਡੇ ਕੋਲ ਹੈ ਨਹੀਂ। ਜੋ ਹੈ ਹੈ ਤੇ ਸਾਨੂੰ ਉਹ ਵੀ ਦੱਸ ਦਿਓ ਵੀ ਆਹ ਹੈਗੀ ਆ। ਜਿਹੜੀ ਤੁਸੀਂ ਇਹ ਗੱਲ ਕਹਿੰਦੇ ਆ ਕਿ ਬਣਾਵਾਂਗੇ, ਉਹ ਉਹ ਟਾਈਮ ਨਹੀਂ ਆਉਣਾ ਕਦੀ। ਉਹ ਬੜੇ ਸਾਲਾਂ 'ਚੋਂ ਅਸੀਂ ਦੇਖਿਆ, ਅਸੀਂ ਬੜੀਆਂ ਕੋਸ਼ਿਸ਼ਾਂ ਵੀ ਕਰ ਲਈਆਂ, ਉਹ ਬਣਦੀ ਨਹੀਂ। ਹਮੀਰ ਸਿੰਘ ਉਹਨਾਂ ਨੇ ਵੀ ਜੂਝਦਾ ਆਪ ਬਣਾਇਆ ਸੀਗਾ, ਮੁੜ ਕੇ ਉਹ ਇੱਕ ਦੋ ਮੀਟਿੰਗਾਂ ਹੋ ਕੇ ਖਤਮ ਹੋ ਗਿਆ, ਉਹ ਚੱਲਦਾ ਨਹੀਂ। ਬੰਦੇ ਬਹੁਤ ਸੋਹਣੇ ਸੀ, ਕੋਈ ਕਮੀ ਥੋੜੀ ਸੀ, ਵਿਚਾਰ ਦੀ ਕਮੀ ਨਹੀਂ ਸੀ, ਪ੍ਰੋਗਰਾਮ ਦੀ ਕਮੀ ਨਹੀਂ ਸੀ।
ਆਪਾਂ ਕਿੰਨੀਆਂ ਯਾਤਰਾ ਕਰ ਲਈਆਂ ਪੰਜਾਬ ਦੀਆਂ। ਗਿਆਨੀ ਕੇਵਲ ਸਿੰਘ ਹੁਣੀ ਇਸ ਉਮਰੇ ਕਿੰਨੇ ਹਿੰਮਤੀ ਹੈਗੇ ਆ, ਸਾਰੇ ਪੰਜਾਬ ਦੀਆਂ ਯਾਤਰਾ ਕਰ ਲਈਆਂ। ਕਿੰਨਾ ਕੁ ਪੰਜਾਬ ਨੂੰ ਅਸੀਂ ਹਿਲਾ ਲਿਆ। ਮੁਸ਼ਕਲਾਂ ਆ, ਲੋਕੀ ਆਪੋ ਆਪਣੇ ਇੰਨੇ ਦਬਾਅ ਥੱਲੇ ਆ, ਇੰਨੇ ਮੀਡੀਆ ਦੇ ਟੈਰਰ ਥੱਲੇ ਕਹਿ ਲਓ ਤੁਸੀਂ, ਇੰਨੇ ਕਬਜ਼ੇ ਥੱਲੇ ਆ। People's mind is colonized continuously. ਇਸ ਕਰਕੇ ਉਹਦੇ ਚੋਂ ਉੱਭਰ ਕੇ ਪਹਿਲਾਂ ਅਸੀਂ ਆਪਸ ਵਿੱਚ ਭਰੋਸਾ ਪੈਦਾ ਕਰੀਏ, ਨਿੰਦੀਏ ਘੱਟ ਤੇ ਸੋਚੀਏ ਅੱਗੇ ਨੂੰ, ਤੇ ਗਲੋਬਲ ਪਰਸਪੈਕਟਿਵ, ਨੈਸ਼ਨਲ ਪਰਸਪੈਕਟਿਵ ਤੇ ਐਜ਼ ਏ ਇੱਕ ਛੋਟਾ ਜਿਹਾ ਮਿਨੋਰਿਟੀ ਸਾਡੀ, ਉਹਦੇ ਚੋਂ ਫਲੋਰਿਸ਼ ਕਿਵੇਂ ਹੋਵੇ। ਜਿਊਜ਼ ਆ ਅਕੈਡਮਿਕਸ ਵਿੱਚ ਪਾਰ ਐਕਸੈਲੈਂਸ, ਪੈਸੇ ਵਿੱਚ ਪਾਰ ਐਕਸੈਲੈਂਸ, ਦੁਨੀਆ ਦੀ ਪੋਲਿਟਿਕਸ ਨੂੰ ਕੰਟਰੋਲ ਕਰਦੇ ਆ ਪਾਰ ਐਕਸੈਲੈਂਸ, ਕਿਉਂਕਿ ਉਹ ਗਲੋਬਲੀ ਸੋਚਦੇ ਆ। ਅਸੀਂ ਬਿਲਕੁਲ ਹੀ ਆਪਣੇ ਘਰ ਦੀ ਖੂਹ ਵਾਲੀ ਡੱਡੂ ਸੋਚ ਚੋਂ ਬਾਹਰ ਨਹੀਂ ਆਉਣਾ ਚਾਹੁੰਦੇ। ਜਦ ਤੱਕ ਨਹੀਂ ਆਓਗੇ, ਗੱਲਾਂ ਬਹੁਤ ਸੋਹਣੀਆਂ ਲੱਗਣਗੀਆਂ, ਕੰਨ ਨੂੰ ਵੀ ਚੰਗੀਆਂ ਲੱਗਣਗੀਆਂ, ਪਰ ਧਰਾਤਲ ਤੇ ਅਸੀਂ ਕੁਝ ਵੀ ਨਹੀਂ ਕਰ ਪਾਵਾਂਗੇ। ਬਹੁਤ ਬਹੁਤ ਸ਼ੁਕਰੀਆ।